ਵੀ ਆ ਚੱਲਿਆ। ਚਾਚੂ ਹੋਈ ਵੀ ਆ ਚੱਲਿਆ। ਵੀ ਆ ਚੱਲਿਆ।
ਸਤਿ ਸ੍ਰੀ ਅਕਾਲ ਜੀ, ਬੜੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਆਂ ਕਿਉਂਕਿ ਬੁੰਦੇਲ ਗਿਆ ਸੀ ਛੁੱਟੀ ਤੇ, ਤੇ ਹੁਣ ਬੁੰਦੇਲ ਆ ਗਿਆ ਵਾ ਤੇ ਆਪਾਂ ਨੂੰ ਲੱਗ ਗਿਆ ਟਾਈਮ। ਟਾਈਮ ਨਹੀਂ ਸੀ ਲੱਗਦਾ ਨਾ ਮੰਨੂ। ਇਹ ਸਾਡਾ ਮੰਨੂ ਆ। ਅਸੀਂ ਆਏ ਆਂ ਅੱਜ ਬੁੰਦੇਲ ਭਈਏ ਨਾਲ ਦਵਾਈ ਪਾਉਣ। ਉਹ ਬੁੰਦੇਲ ਭਈਆ ਪੰਪ ਲੈ ਕੇ ਦਵਾਈ ਪਾਉਣ ਡਿਆ। ਇਹ ਸਾਡਾ ਮੰਨੂ ਆ। ਮੰਨੂ, ਮੰਨੂ। ਮੰਨਾ ਸਾਡਾ ਰਹਿ ਗਿਆ ਪਰਲੇ ਪਾਸੇ। ਆ ਵਿੱਚ ਨਹਿਰ ਪੈ ਜਾਂਦੀ ਆ ਤੇ ਮੰਨਾ ਨਹਿਰ ਦੇ ਕਰਕੇ ਇੱਧਰ ਨਹੀਂ ਆ ਪਾਉਂਦਾ, ਹਨਾ ਮੰਨਾ? ਤੂੰ ਆਉਣਾ ਵਾ ਇੱਧਰ? ਇੱਧਰ ਆਉਣਾ ਵਾ? ਇੱਥੇ ਆਉਣਾ ਏ ਤੂੰ? ਆ ਨਹਿਰ 'ਚ ਛਾਲ ਮਾਰ ਦੇ, ਛਾਲ ਮਾਰ ਦੇ। ਮੈਂ ਲੈਣ ਆਵਾਂ ਤੈਨੂੰ? ਤੇ ਤੂੰ ਆ ਜਾ ਨਾ ਛਾਲ ਮਾਰ ਕੇ। ਬਹੁਤ ਵੱਡੀ ਨਹਿਰ ਆ ਜਿਹੜੀ ਮੰਨੂ ਕੋਲ ਨਹੀਂ ਟੱਪੀ ਜਾਂਦੀ, ਹਨਾ ਮੰਨੂ? ਇੱਥੇ ਦਵਾਈ ਗਈ ਆ ਪੈ, 2 ਵੀਘੇ ਥਾਂ ਸੀ। अब हम जा रहे हैं घर पे। ਮੰਨੂ, ਕਿੱਥੇ ਜਾ ਰਹੇ ਆ? ਕਿੱਥੇ ਚੱਲੇ ਆ ਆਪਾਂ? ਕਿੱਥੇ ਚੱਲੇ ਆ? ਘਰ ਨੂੰ। ਚਲੋ। ਹਾਂ, 1 ਵੀਘਾ ਥਾਂ ਘਰ ਅੱਗੇ ਆ, ਉੱਥੇ ਜਾ ਕੇ ਦਵਾਈ ਪਾਉਣੀ ਆ, ਫੇਰ ਅਸੀਂ ਵਿਹਲੇ, ਹਨਾ ਮੰਨੂ? ਮੰਨੂ, ਤੂੰ ਕਿੱਥੇ ਆਇਆ ਸੀ? ਕਿੱਥੇ ਆਇਆ ਸੀ ਤੂੰ? ਤੂੰ ਇੱਥੇ ਕੀ ਕਰਨ ਆਇਆ ਸੀ? ਤੂੰ ਇੱਥੇ ਕੀ ਕਰਨ ਆਇਆ? ਆ ਜਾ, ਚੱਲ ਫੇਰ। ਕਿੱਥੇ ਚਲ ਗਿਆ ਭਈਆ? ਬਸ ਆਹ ਕੱਤਾ ਇੱਕ। ਫੇਰ ਆਪਾਂ ਜਾਣਾ ਮੰਨੇ, ਕਿੱਥੇ ਜਾਣਾ ਫੇਰ? ਜਾਣਾ ਆਪਾਂ ਘਰੇ। ਹਾਂ, ਉਹ ਸਾਹਮਣੇ ਆਪਣਾ ਘਰ ਆ। ਆਹ ਸਫੈਦੇ, ਆਹ ਸਫੈਦੇ ਦੇ ਪਿੱਛੇ ਆਪਣਾ ਘਰ ਆ। ਚੱਲ। ਆਪਾਂ ਘਰੇ ਜਾਣਾ ਹੁਣ? ਘਰੇ ਜਾਣਾ ਏ? ਚਲੋ ਫੇਰ। ਆਪਾਂ ਆਏ ਜੀ ਟਰੈਕਟਰ ਧੋਣ, ਨਾਲ ਬੁੰਦੇਲ ਆ। ਟਰੈਕਟਰ ਧੋ ਲਿਆ ਆਪਾਂ। ਉਹ ਨਾਲ ਆਪਣੇ ਗੁਰਦੁਆਰੇ ਵਾਲੇ ਬਾਬਾ ਜੀ ਮੋਟਰਸਾਈਕਲ ਦੇ ਗਏ ਸਾਨੂੰ, ਕਹਿੰਦੇ ਇਹਨੂੰ ਵੀ ਧੋ ਦਿਓ। ਮੈਂ ਕਿਹਾ ਜੀ ਸਤ ਵਚਨ, ਧੋ ਦਿੰਦੇ ਆ। ਆਹ ਖਾਲ ਆ, ਖਾਲ ਦੇ ਪਾਣੀ 'ਚ ਧੋਣ ਆਏ ਆ। ਇੱਧਰ ਸ਼ਟਾਲੇ ਨੂੰ ਪਾਣੀ ਲੱਗਾ ਵਾ, ਆਪਾਂ ਵੀ ਲਾਉਣਾ ਪਾਣੀ ਉੱਧਰ ਜਿੱਧਰ ਦਵਾਈ ਪਾਈ ਆ। ਇਹਨਾਂ ਦਾ ਭਰ ਜੇ, ਫੇਰ ਬੰਨ੍ਹਦੇ ਆ।
ਚਮਕਾ ਤਾ ਵਾ, ਮੋਟਰਸਾਈਕਲ ਦੀ ਚਮਕ ਚੱਲੀ ਆ। ਹੈਗਾ ਨੀਤੂ, ਇਹ ਗਵਾਂਢੀ ਆਪਣਾ। बोल दे कछु।
का बोले?
कछु बोल दे, तेरी वीडियो बना रहा हूँ मैं, तैं कह रहा का बोल दूँ? कछु पता परे का बोल दो तैं?
वीडियो फिर हम ही बना देंगे तुम्हारी फिर।
अरे तैं काय का नहीं बनाऊंगा, मैं तो यूट्यूब पे डालूंगा।
अच्छा।
ऊपर चढ़वा रहा, कुछ बोल तो दे मैं। पता तो परे आदमी ने का बोल तो देख, फोन खींच रहा है। रुक जा।
कहाँ है वीडियो, ब्लॉग की वीडियो?
अरे तो बनेगो तब डरेगो नेट पे, ऐसे कहाँ से आ जाएगा वीडियो?
और पहले की?
पहले की चेक कर चैनल पे। ਇਹ ਇਹਨਾਂ ਦਾ ਘਰ ਆ ਨੀਤੂ ਕਾ।
ਅੱਛਾ।
ਇਹਦੇ ਦੋ ਵਿਆਹ ਹੋਏ ਆ, ਆਹ ਮੁੰਡੇ ਦੇ। ਕਿੰਨੀ ਉਮਰ ਹੈ ਤੇਰੀ? ਕਾਏ?
18।
18 साल। और दो शादी कर ली। और जहाँ बहनचोद 28 के हो गए, एक भी शादी नहीं हो रही।
अच्छा।
हाँ। जी बात बची नहीं है। कहाँ गई?
वीडियो बात बंद करो।
खाए। ओए विनोद, ਭਰ ਗਿਆ ਸ਼ਟਾਲਾ? ਆ ਉੱਥੇ ਵਿਨੋਦ ਲੁਕ ਗਿਆ ਆ ਕੇ ਗੰਦੀਆਂ 'ਚ। ਆ ਗਏ ਬਾਬਾ ਜੀ, ਇਹਨਾਂ ਨੇ ਸਾਨੂੰ ਡਿਊਟੀ ਲਾਈ ਮੋਟਰਸਾਈਕਲ ਧੋਣ ਦੀ।
ਧੰਨਵਾਦ ਮਹਾਰਾਜ ਬਹੁਤ ਤੁਹਾਡਾ।
ਤੁਹਾਡਾ ਮਹਾਰਾਜ, ਤੁਸੀਂ ਸਾਨੂੰ ਸੇਵਾ ਬਖਸ਼ੀ, ਇਹ ਵੀ ਸੇਵਾ ਹੀ ਆ।
ਮਹਾਰਾਜ ਸੇਵਾ।
ਵੇਖ ਲਓ ਕਿਤੇ ਮਿੱਟੀ ਮੁੱਟੀ ਤੇ ਨੀ ਲੱਗੀ ਰਹਿ ਗਈ।
ਆਏ ਚਮਕ ਗਈ ਤੇ ਮਜ਼ਾ ਆ ਗਿਆ।
ਵਿਨੋਦ।
ਪਾਣੀ ਤਾਂ ਨਹੀਂ ਚਲ ਗਿਆ?
ਹੈਂ?
ਹੋ ਗਿਆ ਖੇਲ।
ਵਜਾ ਕੇ ਵੇਖ ਲਓ। ਸੁੱਕ ਜਾਣੇ ਉਹ ਤੇ।
ਪਹਿਲਾਂ ਕਹਿ ਜਾਣਾ ਤੇ ਮੈंने ਹੇਰ ਕੇ ਪਾਣੀ में ਗਲ ਵੀ ਡਾਰ ਦੇ ਤੇ।
ਆ ਵਿਨੋਦ ਜਾਣਦੇ ਆ। ਵਿਨੋਦ ਓਏ, ਓ ਸ਼ਟਾਲਾ। ਵੀਡੀਓ 'ਚ ਨਹੀਂ ਆਉਣਾ ਕਹਿੰਦਾ ਮੈਂ।
300 ਰੁਪਏ ਦਿਓ।
ਤੁਸੀਂ ਹਾਲਤ ਖਰਾਬ ਕਰ।
ਨਹੀਂ ਹੁੰਦੇ ਖਰਾਬ, ਉਹ ਸੁੱਕ ਜਾਣੇ, ਠਾਂ ਨੂੰ ਰੱਖੋ ਨਾ ਉਹਨੂੰ।
ਸੇਵਾ ਤੁਹਾਡੀ ਸਫਲ ਨਹੀਂ ਹੋਣੀ।
ਉਹ ਹੋ ਜਾਣੀ ਸਫਲ, ਠਾਂ ਨੂੰ ਰੱਖੋ, ਸੁੱਕ ਜਾਣ ਦੋ, ਫਿਰ ਹੋ ਜਾਣੇ ਆ। ਨਹੀਂ ਹੁੰਦੇ, ਉਹ ਸੁੱਕ ਜਾਣੇ ਉਹ।
ਸੁੱਕ ਜਾਣੇ।
जाएं फिर हम? तैं अजीब आदमी, तैं एक भी नहीं कही चाय पी के जाइयो। हैं? भौजी के हाथ की नहीं करेगी, टेंशन मत ले।